ਰਾਤ ਦੇ 11:30 ਵਜੇ ਦਾ ਟਾਈਮ ਹੋਇਆ ਤੇ ਨਾਸੀ ਨਾਸੀ ਸੈਕਟਰ ਚੌਂਕ ਦੇ ਵਿੱਚ ਬੈਠੇ ਆ ਆ 16 ਸਾਲ ਦੇ ਮੁੰਡੇ ਦੀ লাশ ਉਮੀ ਚੌਂਕ ਦੇ ਵਿੱਚ ਲੈ ਕੇ ਬੈਠੇ ਆ ਤੇ ਕੱਲ ਨੂੰ ਗੁਰਪੁਰਬ ਕੱਲ ਨੂੰ ਗੁਰਪੁਰਬ ਤੇ ਆ 16 ਸਾਲ ਦੇ ਮੁੰਡੇ ਨੂੰ ਸ਼ਾਮ ਦੇ 7 ਵਜੇ ਪ੍ਰਵਾਸੀਆਂ ਦੇ ਵੱਲੋਂ ਕਰਚਾ ਮਾਰ ਕੇ ਮਾਰ ਦਿੱਤਾ ਗਿਆ ਤੇ ਇੱਕ ਵਾਰ ਵੀਡੀਓ ਆਲੇ ਦੁਆਲੇ ਕਰਕੇ ਦਿਖਾ ਦੇ ਮੇਰਾ ਵੀਰ ਤੇ ਸਾਡੇ ਪੰਜਾਬੀਆਂ ਨੂੰ ਮੈਂ ਇੱਕ ਗੱਲ ਪੁੱਛਣੀ ਚਾਹਣਾ ਕਿ ਘਰਾਂ ਦੇ ਵਿੱਚੋਂ ਉਦੋਂ ਨਿਕਲੋਂਗੇ ਜਦੋਂ ਤੁਹਾਡੀਆਂ ਪੱਗਾਂ ਨੂੰ ਹੱਥ ਪਾਉਣ ਲੱਗੇ ਜਾਂ ਘਰਾਂ ਦੇ ਵਿੱਚੋਂ ਤੁਸੀਂ ਉਦੋਂ ਨਿਕਲੋਂਗੇ ਜਦੋਂ ਤੁਹਾਡੀਆਂ ਦਾੜ੍ਹੀਆਂ ਨੂੰ ਹੱਥ ਪਾਉਣ ਲੱਗੇ ਜੈਤਪੁਰੇ ਦੇ ਵਿੱਚ 650 7000 ਪੋਰਟ ਪ੍ਰਵਾਸੀਆਂ ਦੀ ਬਣ ਜਾਂਦੀ ਆ ਤੇ ਉੱਥੇ ਜਾ ਕੇ ਲੱਖਾ ਸੁਧਾਣਾ ਬੋਲਦਾ ਅਮਤੋਜ ਮਾਨ ਜੀ ਵਰਗੇ ਬਾਬਾ ਬਖਸ਼ੀਤ ਜੀ ਵਰਗੇ ਉੱਥੇ ਜਾ ਕੇ ਬੋਲਦੇ ਆ ਸਰਪੰਚੀ ਦੀਆਂ ਚੋਣਾਂ ਰੱਦ ਹੁੰਦੀਆਂ ਨੇ ਤੇ ਅੱਜ ਪਿੰਡ ਕੁੰਬੜੇ ਦੇ ਵਿੱਚ ਦੋ ਨੌਜਵਾਨਾਂ ਦੇ ਕਿਰਚਾ ਮਾਰ ਜਾਂਦੇ ਆ ਪੰਜਾਬੀ ਤੇ ਰਾਤ ਦਾ ਵਕਤ ਹੋਇਆ ਸਾਨੂੰ ਗੁਰਪੁਰਪਤ ਅੱਜ ਚੌਂਕ ਦੇ ਵਿੱਚ ਲਾਸ਼ ਲੈ ਕੇ ਬੈਠੇ ਆ ਕਿਹਦੇ ਤੋਂ ਅਸੀਂ ਇਨਸਾਫ ਦੀ ਉਮੀਦ ਕਰੀਏ ਮੈਨੂੰ ਤੁਸੀਂ ਐਂ ਦੱਸ ਦੋ ਮੇਰੇ ਸੱਜੇ ਹੱਥ ਵੀ ਇੱਕ ਐਮਐਲਏ ਦੀ ਕੋਠੀ ਆ ਤੇ ਇੱਧਰ ਖੱਬੇ ਪਾਸੇ ਵੀ ਇੱਕ ਐਮਐਲਏ ਦੀ ਕੋਠੀ ਆ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਕੱਲ ਨੂੰ ਗੁਰਪੁਰਬ ਦਾ ਦਿਨ ਹੈ ਤੇ ਮੈਂ ਸਾਡੇ ਲੋਕਾਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਜਾਣੇ ਮਹਾਲੀ 나ਸੀ ਚੌਂਕ ਦੇ ਵਿੱਚ ਪਹੁੰਚੋ ਸੈਂਕਿ ਸ਼ੀਦਾਂ ਗੁਰਦਾਰਾ ਸਾਹਿਬ ਦੇ ਕੋਲ 나ਸੀ ਸੈਕਟਰ ਚਰਾਹੀ ਪਿੰਡ ਕੁੰਬੜੇ ਦੇ ਕੋਲ ਇੱਥੇ ਚੌਂਕ ਦੇ ਵਿੱਚ ਤੁਸੀਂ ਪਹੁੰਚੋ ਕੱਲ ਨੂੰ ਪੌ ਸਾਰੀਆਂ ਸ਼ਕਤੀ ਤਾਂ ਵੀ ਪਹੁੰਚ ਰਹੀਆਂ ਬਾਈ ਲੱਖਾ ਸੁਧਾਨਾ ਵੀ ਪਹੁੰਚ ਰਿਹਾ ਜੇ ਸਾਡਾ ਵੱਡੀ ਗੈੰਟੀ ਦੇ ਵਿੱਚ ਇਕੱਠ ਹੋਊਗਾ ਫੇਰ ਹੀ ਅਸੀਂ ਸਰਕਾਰ ਦੇ ਉੱਪਰ ਦਬਾਅ ਪਾ ਸਕਦੇ ਹਾਂ ਅੱਜ ਇਹਨਾਂ ਦਾ ਪੁੱਤ ਉਹਨਾਂ ਨੇ ਸ਼ਾਮ ਨੂੰ 7 ਵਜੇ ਚਰਾਹੇ ਦੇ ਵਿੱਚ ਵੱਢਿਆ ਕੱਲ ਨੂੰ ਆਪਣੇ ਘਰਾਂ ਦੇ ਵਿੱਚ ਵੀ ਪਹੁੰਚਣਗੇ ਜੇ ਅੱਜ ਉਹ ਬੰਦੇ ਨਹੀਂ ਫੜੇ ਜਾਂਦੇ ਉਹਨਾਂ ਦਾ ਮੂੰਹ ਪੈ ਜਾਣਾ ਕੱਲ ਨੂੰ ਕਿਸੇ ਹੋਰ ਦੇ ਪਿੱਛੇ ਪੈਣਗੇ ਇੱਡੇ ਵੱਡੇ ਵੱਡੇ ਸਾਡੇ ਗਾਇਕ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਤੋਂ ਉਹਨਾਂ ਨੇ ਸਾਡੇ ਤੋਂ ਦੂਰ ਕਰਤਾ ਮੂਸੇ ਵਾਲੇ ਨੂੰ ਮਾਰ ਗਏ ਜਿਹੜਾ ਕਿ ਸਾਰੇ ਪੰਜਾਬ ਨੂੰ ਸਾਰੇ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਸੀ ਜਦੋਂ ਉਹਦਾ ਨਹੀਂ ਕੁਝ ਬਣਿਆ ਤਾਂ ਸਾਡਾ ਕੀ ਬਣੂਗਾ ਮੈਨੂੰ ਤੁਸੀਂ ਐਂ ਦੱਸ ਦੋ ਸਾਡਾ ਤਾਂ ਤਾਂ ਪਤਾ ਵੀ ਨਹੀਂ ਲੱਗਣਾ ਜੇ ਅੱਜ ਆਪਾਂ ਇਕੱਠੇ ਹੋ ਗਏ ਤਾਂ ਅੱਜ ਆਪਾਂ ਇਹਨਾਂ ਨੂੰ ਨੱਥ ਪਾ ਸਕਦੇ ਆ ਜਿਹੜੇ ਹਿਸਾਬ ਦੇ ਨਾਲ ਆ ਐਮ ਸੀ ਆ ਐਮ ਐਲ ਇਹਨਾਂ ਦੀਆਂ ਵੋਟਾਂ ਬਣਾਈ ਜਾਂਦੇ ਆ ਉਸ ਹਿਸਾਬ ਦੇ ਨਾਲ ਆਉਣ ਵਾਲੇ ਪੰਜਾਬ ਦੇ ਹਾਲਾਤ ਕੀ ਹੋਣਗੇ ਉਹ ਤੁਸੀਂ ਇੱਥੋਂ ਹੰਦਾ ਜਾਂ ਲਾ ਲਓ ਆ ਬਕਸੇ ਦੇ ਵਿੱਚ 16 ਸਾਲ ਦਾ ਮੁੰਡਾ ਪਿਆਗਾ ਇਹਦੇ ਵੱਲ ਜਰੂਰ ਦੇਖ ਲਿਓ ਤੁਹਾਡੇ ਪੁੱਤ ਆ ਰਗਾ ਇਹਦੇ ਵੱਲ ਜਰੂਰ ਦੇਖ ਲਿਓ ਅੱਜ ਇਹਨੂੰ ਵੱਡ ਕੇ ਇੱਥੇ ਬਕਸੇ ਦੇ ਵਿੱਚ ਪਾ ਗਏ ਕੱਲ ਨੂੰ ਕੀ ਪਤਾ ਮੇਰੀ ਵਾਰੀ ਆਜੇ ਜਾਂ ਕਿਸੇ ਹੋਰ ਦੀ ਆਜੇ ਘਰਾਂ ਦੇ ਵਿੱਚੋਂ ਨਿਕਲਣਾ ਬਹੁਤ ਜ਼ਰੂਰੀ ਆ ਉਹਦੇ ਜਵਾਕਾਂ ਨੂੰ ਕੈਨੇਡਾ ਅਮਰੀਕਾ ਭੇਜ ਕੇ ਵੀ ਨਹੀਂ ਕੁਝ ਬਾਲਣਾ ਆਉਣਾ ਤਾਂ ਇੱਥੇ ਹੀ ਪੈਣਾ ਇਸ ਧਰਤੀ ਤੇ ਹੀ ਆਉਣਾ ਪੈਣਾਗਾ ਸੋ ਐਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਹਰ ਕੋਨੇ ਦੇ ਵਿੱਚੋਂ ਉੱਠ ਕੇ ਪੰਜਾਬੀ ਇੱਥੇ ਪਹੁੰਚਣ ਹਰ ਕੋਨੇ ਦੇ ਵਿੱਚੋਂ ਉੱਠ ਕੇ ਇੱਥੇ ਪਹੁੰਚਣਾ ਪੈਣਾ ਫੇਰ ਹੀ ਇਹਨਾਂ ਨੂੰ ਨੱਥ ਪਾਈ ਜਾ ਸਕਦੀ ਆ ਨਹੀਂ ਇਹਨਾਂ ਦਾ ਬਹੁਤ ਮੂੰਹ ਪੈ ਜਾਣਾ ਆ ਟਾਈਮ ਦਿਖਾ ਦੇਣਾ 11:30 ਹੋ ਗਿਆ ਇੱਧਰ ਭਾਈ ਹਮਤੋਜਮਾਨ ਬਾਬਾ ਬਖਸ਼ੀ ਜੀ ਸਾਰੇ ਪਹੁੰਚੇ ਹੋਏ ਨੇ ਰਾਤ ਦਾ ਟਾਈਮ ਆ ਸਾਰੇ ਮੁੰਡੇ ਪਿੰਡ ਕੁੰਬੜੇ ਦੇ ਇੱਥੇ ਪਹੁੰਚੇ ਨੇ ਤੇ ਇੱਕ ਮੈਂ ਬੇਨਤੀ ਪਿੰਡ ਜਗਤਪੁਰੇ ਦੇ ਨੌਜਵਾਨਾਂ ਦੇ ਅੱਗੇ ਵੀ ਕਰਦਾ ਵੀ ਪਿੰਡ ਜਗਤਪੁਰੇ ਵਾਲਿਓ ਥੋਡੇ ਪਿੰਡ ਦੇ ਵਿੱਚ 6500 7000 ਪਰਵਾਸੀਆਂ ਦੀ ਬਣ ਜਾਂਦੀ ਆ ਸਾਰਾ ਪੰਜਾਬ ਥੋਡੇ ਹੱਕ ਦੇ ਵਿੱਚ ਆ ਕੇ ਖੜਦਾ ਤੇ ਇਹ ਵੀ ਉਹੀ ਲੜਾਈ ਆ ਥੋਡੇ ਪਿੰਡੇ ਹੀ ਤਾਂ ਵੋਟਾਂ ਹੀ ਬਣੀਆਂ ਸੀ ਪਰ ਇੱਥੇ ਮੁੰਡੇ ਨੂੰ ਬਕਸੇ ਦੇ ਵਿੱਚ ਪਾਦਾ ਦੋ ਨੌਜਵਾਨਾਂ ਦਾ ਕਤਲ ਕਰਤਾ ਦਨ ਦਿਹਾੜੇ ਤੇ ਇੱਥੇ ਇੱਥੇ ਪਹੁੰਚਣਾ ਵੀ ਬਹੁਤ ਜ਼ਰੂਰੀ ਆ ਮਹਾਲੀ ਦੇ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਸਾਰੇ ਪਿੰਡਾਂ ਦਾ ਇਹ ਹਾਲਾ ਤੁਸੀਂ ਕੁੰਬੜੇ ਪਿੰਡ ਦੀ ਵੋਟ ਕਢਾ ਲਿਓ ਇਹਨਾਂ ਨੇ ਹਜੇ ਤੱਕ ਕਢਾਈ ਨਹੀਂ ਹੋਣੀ ਜੇ ਪਿੰਡ ਦੀ 5000 ਵੋਟ ਆ ਮੈਂ ਲੈ ਕੇ ਦਿੰਦਾ 3000 ਪ੍ਰਵਾਸੀਆਂ ਦੀ ਹੋਊਗੀ ਇਹਨਾਂ ਨੂੰ ਵੀ ਪਤਾ ਹੋਣਾ ਜਿਹੜੇ ਇੱਥੇ ਝੁੱਗਿਆਂ 'ਚ ਰਹਿੰਦੇ ਆ ਇੱਥੇ ਫਲਾਪੀ ਜੀਆਂ 'ਚ ਰਹਿੰਦੇ ਆ ਤੇ ਜਿੰਨੇ ਵੀ ਪੀ ਜੀਆਂ ਵਾਲੇ ਆ ਕੋਈ ਵੀ ਪ੍ਰਵਾਸੀ ਤੁਹਾਡੇ ਕੋਲ ਆ ਕੇ ਇੱਥੇ ਰਹਿਣ ਆਉਂਦਾ ਉਹਦਾ ਸਾਰਾ ਬਾਇਓ ਡਾਟਾ ਤੁਹਾਡੇ ਕੋਲ ਹੋਣਾ ਚਾਹੀਦਾ ਆਏ ਨੀ ਵੀ ਉਥੋਂ ਰੇਲ ਚੜ੍ਹ ਕੇ ਆ ਗਿਆ ਤੇ ਤੁਸੀਂ ਚੱਕ ਕੇ ਉਹਨੂੰ ਕਮਰਾ ਦੇਤਾ ਨਹੀਂ ਕੱਲ ਨੂੰ ਐਕਸ਼ਨ ਤੁਹਾਡੇ ਤੇ ਆਉਣਾ ਜ਼ਿੰਮੇਵਾਰੀ ਤੁਹਾਡੀ ਆਊਗੀ ਵੀ ਤੁਹਾਡੇ ਪੀਜੀ ਦੇ ਵਿੱਚੋਂ ਕੋਈ ਪ੍ਰਵਾਸੀ ਆਇਆ ਤੇ ਸਾਡੇ ਪੰਜਾਬੀ ਨੌਜਵਾਨ ਦਾ ਕਤਲ ਕਰਕੇ ਚਲੇ ਗਿਆ ਸੋ ਇਹ ਜ਼ਿੰਮੇਵਾਰੀ ਸਾਡੇ ਜਿੰਨੇ ਪੰਜਾਬੀਆਂ ਨੇ ਇੱਥੇ ਪੀਜੀ ਪਾਏ ਹੋਏ ਆ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਸਾਰਾ ਉਹਨਾਂ ਦਾ ਬਾਇਓ ਡਾਟਾ ਹੋਣਾ ਚਾਹੀਦਾ ਹੁਣ ਜਿਨ੍ਹਾਂ ਨੇ ਕਤਲ ਕੀਤਾ ਸਾਰਾ ਟੱਪਰ ਪਤਾ ਨਹੀਂ ਕਿੱਧਰ ਤੁਰ ਗਿਆ ਉਹ ਕਿੱਧਰ ਨਿਕਲ ਗਿਆ ਕਤਲ ਕਰਕੇ ਪਤਾ ਨਹੀਂ ਰੇਲ ਚੜ੍ਹ ਕੇ ਜੂਪੀ ਲੰਘੇ ਹੋਣੇ ਆ ਹਜੇ ਸਾਨੂੰ ਇੱਥੇ ਪ੍ਰਸ਼ਾਸਨ ਆ ਕੇ ਕਹਿੰਦਾ ਕਹਿੰਦਾ ਤੁਸੀਂ ਧਰਨਾ ਚੱਕ ਲੋ ਸਾਰੀ ਪੁਲਿਸ ਇੱਥੇ ਖੜੀ ਆ ਅਸੀਂ ਕਾਰਵਾਈ ਕਿਵੇਂ ਕਰਾਂਗੇ ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹਣਾ ਵੀ ਭਗਵੰਤ ਮਾਨ ਜਾ ਕੇ ਸਦਰ ਬਾਜ਼ਾਰ ਜਾਂਦਾ ਸੱਤ ਝਿਲਿਆਂ ਦੀ ਪੁਲਿਸ ਉੱਥੇ ਲੈ ਜਾਂਦਾ ਉਦੋਂ ਤੁਸੀਂ ਇਹੋ ਜਿਹੇ ਬਿਆਨ ਭਗਵੰਤ ਮਾਨ ਨੂੰ ਕਿਉਂ ਨਹੀਂ ਕਹਿੰਦੇ ਵੀ ਤੂੰ ਮੁੱਖ ਮੰਤਰੀ ਆ ਸੱਤ ਝਿਲਿਆਂ ਦੀ ਪੁਲਿਸ ਤੂੰ ਆਪਦੇ ਪਿੱਛੇ ਲਈ ਫਿਰਦਾ ਪਿੱਛੇ ਜੇ ਕੋਈ ਬਾਰਦਾਤ ਹੋ ਗਈ ਅਸੀਂ ਕੀ ਕਰਾਂਗੇ ਤੁਸੀਂ ਮੁੱਖ ਮੰਤਰੀ ਨੂੰ ਪੁੱਛਿਆ ਕਰੋ ਉਹਨੂੰ ਆਖਿਆ ਕਰੋ ਇੱਥੇ ਮੈਂ ਡੀਐਸਪੀ ਸਾਹਿਬ ਐਸਐਸਪੀ ਸਾਹਿਬ ਨੂੰ ਵੀ ਇਹ ਗੱਲ ਕਹਿਣਾ ਵੀ ਧਰਨਾ ਚਕਾਉਣ ਦੀ بجائے ਇਹ ਚੌਦੇ ਐਮਐਲਏਆਂ ਦੇ ਕੋਲ ਜਾਓ ਤੁਸੀਂ ਤੁਸੀਂ ਬੰਦ ਦੀ ਕਾਰਵਾਈ ਕਰੋ ਅਸੀਂ ਕਿਹੜਾ ਇੱਥੇ ਡਾਂਗਾ ਸੋਟੇ ਲਈ ਖੜੇ ਆ ਦੋ ਪੌਂਸ ਵਾਲੇ ਇੱਥੇ ਖੜਾ ਦਿਓ ਬਾਕੀ ਜਾ ਕੇ ਕਾਰਵਾਈ ਕਰੋ ਤੁਸੀਂ ਫੋਨ ਲਾਓ ਬੱਕਬੱਕ ਜਲਿਆਂ ਦੇ ਵਿੱਚ ਨਾਕਾਬੰਦੀ ਕਰੋ ਉਹਨਾਂ ਦੋਹੇ ਪ੍ਰਵਾਸੀਆਂ ਦੀਆਂ ਉਹਨਾਂ ਮੁੰਡਿਆਂ ਦੀਆਂ ਤਸਵੀਰਾਂ ਵੀ ਜਿਹੜੀਆਂ ਆ ਚੁੱਕੀਆਂ ਨੇ ਉਹ ਤਸਵੀਰਾਂ ਵੀ ਮੈਂ ਦਿਖਾਉਣੀਆ ਚਾਹਣਾ ਤਿੰਨੇ ਮੁੰਡੇ ਜੇ ਕੋਈ ਮੁੰਡੇ ਦੇ ਫੋਨ 'ਚ ਆਇਆ ਮੈਨੂੰ ਦੋ ਆਪਾਂ ਸੋਸ਼ਲ ਮੀਡੀਆ ਤੇ ਆਪਦੇ ਵੱਲੋਂ ਤਸਵੀਰਾਂ ਦਿਖਾਈਏ ਫੋਨ ਦੇ ਵਿੱਚ ਤੇ ਇਹ ਜਿਹੜੀਆਂ ਤਸਵੀਰਾਂ ਇਹ ਸਾਰੇ ਕਿਤੇ ਤੁਸੀਂ ਪੰਜਾਬ 'ਚ ਵਾਇਰਲ ਕਰ ਦੋ ਸਭ ਤੋਂ ਗੱਲ ਇਹ ਹੈ ਲੈ ਵੀ ਨਹੀਂ ਨਹੀਂ ਸਾਰੇ ਪਿੰਡਾਂ ਤੋਂ ਗੱਡਿਆ ਹੋਣਾ ਪਟੋਬੀ ਜਿਹੜਾ ਉਮਰੇ ਮਗਰਾਂ ਚਾਰੇ ਚੌਕ ਤੇ ਰੱਖੀ ਹੋਈ ਅਸੀਂ ਸਾਰੇ ਕਿਉਂ ਬੈਠੇ ਆ ਇੱਥੇ ਕਿਉਂ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਅੱਜ ਉਹ ਘਰ ਵਾਲੇ ਕਹਿ ਰਹੇ ਨੇ ਕਿ ਅਸੀਂ ਉਦੋਂ ਅੰਤਮ ਸੰਸਕਾਰ ਕਰਾਂਗੇ ਜਦੋਂ ਉਹ ਬੰਦਿਆਂ ਨੂੰ ਫੜ ਲਿਆ ਜਾਊਗਾ ਫੜਨਾ ਕਿਨੇ ਹੈ ਪੁਲਿਸ ਨੇ ਔਰ ਪੁਲਿਸ ਨੂੰ ਫੜੂਗੀ ਕਿਵੇਂ ਉਹ ਪਤਾ ਨਹੀਂ ਕਿੱਧਰ ਚੜ ਗਏ ਫੈਮਲੀ ਵਾਲਿਆਂ ਨੂੰ ਫੜਨਗੇ ਫੈਮਲੀ ਵੀ ਚੜ ਗਈ ਪਿੱਛੇ ਹੁਣ ਜਾਏ ਉਹ ਤਾਂ ਜਾਊ ਕਿੱਥੇ ਹੋਰ ਇੱਥੇ ਐਸੀ ਕਿਰਚਾ ਮੇਰਾ ਇੱਕ ਆਮ 16 ਸਾਲ ਦਾ ਬੱਚੇ ਰੱਖੀ ਫਿਰਦੇ ਨੇ ਐਨਾ ਕ੍ਰਿਮੀਨਲ ਮਨ ਉਹ ਵੀ ਅੱਖ ਚ ਮਾਰ ਕੇ ਸਿਰ ਵਿੱਚ ਦੀ ਕੱਟਦਾ ਮਤਲਬ ਇਹਦਾ ਮਤਲਬ ਉਹ ਇਨਸਟਿਟਿਊਟ ਚਲਾਉਂਦੇ ਨੇ ਪਹਿਲਾਂ ਤੋਂ ਆ ਨੇੜੇ ਤੜੇ ਜੇਲ੍ਹ ਕੋਲੇ ਹਰ ਥਾਂ ਤੇ ਲੁੱਟਮਾਰ ਹਰ ਥਾਂ ਤੇ ਬੰਦਕ ਕਿਉਂ ਹੋ ਰਿਹਾ ਇਹ ਕੰਮ ਕਰ ਰਹੇ ਆ ਜਦ ਸਿੰਘਪੁਰਾ ਗਏ ਸੀ ਅਸੀਂ ਉੱਥੇ ਉਹਨਾਂ ਨੇ ਕਿਹਾ ਕਿ ਅੱਧੀ ਰਾਤ ਤੋਂ ਸਸਪੈਂਡਡ ਚਲੇ ਜਾਓ ਉੱਥੇ ਵੀ ਇਹ ਹਾਲ ਹੁੰਦਾ ਇਹ ਦੂਜੀ ਗੱਲ ਕਿਤੇ ਚਲੇ ਜਾਓ ਇਹ ਹਾਲ ਹੁੰਦਾ ਇਹਨੂੰ ਰੋਕੂਗਾ ਕੋਈ ਕਿ ਨਹੀਂ ਉਹ ਫਿਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਾਂ ਅਸੀਂ ਕਹਿੰਨੇ ਆ ਕਿ ਕਲਚਰ ਡਿਫਰੈਂਸ ਹੈ ਕਲਚਰ ਡਿਫਰੈਂਸ ਨਾਲ ਪ੍ਰੋਬਲਮ ਕੀ ਹੁੰਦੀ ਹੈ ਜੇ ਕਿਸੇ ਕੋਲ ਮੁੱਦਿਆਂ ਨੇ ਜ਼ਿਕਰ ਕੀਤਾ ਉਹ ਆਂਦੇ ਅਸੀਂ ਸਾਡੇ ਗਵਾਂਢੀ ਐ ਉੱਥੇ ਇੱਕ ਬੈਠਾ ਸੀ ਬੰਦਾ ਯੂਪੀ ਤੋਂ ਪ੍ਰਵਾਸੀ ਆਇਆ ਸੀ ਉਹ ਇੱਕ ਨੀਕਰ ਪਾ ਕੇ ਉਤੋਂ ਨੰਗਾ ਥੱਲੇੋਂ ਨੰਗਾ ਸਿਰਫ ਇੱਕ ਨੀਕਰ ਪਾਈ ਆ ਉਹ ਬੈਠਾ ਔਰ ਬੀੜੀ ਪੀ ਰਿਹਾ ਔਰ ਉੱਚੀ ਗਾਣੇ ਲਾਏ ਹੋਏ ਨੇ ਉਹ ਆਂਦਾ ਮੈਂ ਜੇ ਕਿ ਉਹਨੂੰ ਕਹਾਂ ਬੰਦ ਕਰ ਦੇਂਦਾ ਆਂਦਾ ਮੈਂ ਨਹੀਂ ਕਰਦਾ ਮੈਂ ਕਾ ਬੰਦ ਕਰ ਦੇ ਪ੍ਰੋਬਲਮ ਹੋ ਗਿਆ ਤਾਂ ਜੋ ਕਰਨਾ ਕਰਨਾ ਮੈਂ ਨਹੀਂ ਕਰਦਾ ਮੈਂ ਆਪਣਾ ਉਸ ਤੋਂ ਬਾਅਦ ਉਹਨੇ ਕੁਝ ਹੋਰ ਮੁੰਡੇ ਸੱਦੇ ਤਾਂ ਉਹ ਗਿਆ ਉਹਦੇ 25 ਤੀਹ ਹੋਣੇ ਸੱਦਲੇ ਆਹ ਪ੍ਰੋਬਲਮ ਹੁਣ ਉਹਦੇ ਲਈ ਨੀਕਰ ਪਾ ਕੇ ਬੈਠਣਾ ਬੀਡੀ ਪੀਣਾ ਉੱਚੀ ਗਾਣੇ ਲਾਉਣਾ ਆਮ ਗੱਲ ਹੈ ਸਾਡੇ ਲਈ ਇਹ ਪੋਸਿਬਲ ਨਹੀਂ ਨਾ ਜੀ ਕੱਲੂ ਬਾਜੀ ਹੁਣ ਕੀ ਕਰਨਾ ਚਾਹੂਗੇ ਇਸ ਲਈ ਜਗ੍ਹਾ ਨਹੀਂ ਨਾ ਘਟਾਓ ਹੋ ਗਈ ਤਾਂ ਅੱਜ ਆ ਸਾਰੇ ਬੈਠੇ ਆ ਜੋ ਉਹਦਾ ਰੀਜ਼ਨ ਆਹੀ ਹੈ ਕਿ ਇਨਾਂ ਚਿਕਾ ਦਾ ਕੋਈ ਸੋਲੂਸ਼ਨ ਲੱਭਿਆ ਜਾਵੇ ਜਿਹਨੇ ਬਣਾਏ ਉਹਨਾਂ ਦੇ ਰਾਸ਼ਨ ਕਾਰਡ ਸਭ ਤੋਂ ਐਮ ਉਹਨਾਂ ਦੀਆਂ ਵੋਟਾਂ ਕਿਨੇ ਬਣਾਈ ਉਹ ਬਣਾ ਹੀ ਜਾਂਦਾ ਹੈ ਉਹਨਾਂ ਨੂੰ ਆਧਾਰ ਕਾਰਡ ਕਿਨੇ ਦਿੱਤੇ ਉਹ ਪੁੱਛੋ ਉਹਨਾਂ ਨੂੰ ਜਿਨ੍ਹਾਂ ਨੇ ਪੀਜੀ ਥੱਲੇ ਸੀ ਉਹਨਾਂ ਨੂੰ ਪੁੱਛੋ ਕੀ ਸਾਡੀ ਗਵਰਨਮੈਂਟ ਦੇਤੇ ਕੁਝ ਬੋਲੂਗੀ ਪੁਲਿਸ ਵਾਲਿਆਂ ਨੂੰ ਕੀ ਪੰਜਾਬੀਆਂ ਲਈ ਹੋਰ კანونی ਬਣ ਸਕਦਾ ਜੋ ਹਿਮਾਚਲ ਚ ਬਣਿਆ ਹੋਇਆ ਜਾਂ ਈਸਟਰਨ ਸਟੇਟ ਚ ਬਣਿਆ ਹੋਇਆ ਕੁਝ ਕਰੋਗੇ ਜਾਂ ਨਹੀਂ ਜਾਂ ਅਜਿਹਾ ਲਾਸ਼ ਆ ਦਮਨਪ੍ਰੀਤ ਸਿੰਘ ਪਿਆ ਇੱਕ ਵਿਚਾਰਾ ਜੇਲ੍ਹ ਚ ਪਿਆ ਆ ਉਹਦੇ ਹਸਪੀਟਲ ਚ ਪਿਆ ਦਮਨਪ੍ਰੀਤ ਸਿੰਘ ਇਹਨਾਂ ਦੀ ਉਮਰ ਆ ਸੀ ਮਾਪੇ ਰੱਖ ਕੇ ਬੈਠੇ ਹੁੰਦੇ ਆ ਜਿੱਥੇ ਜਿੰਨਾਂ ਨੂੰ ਉਹਦੇ ਜਾਨ ਦਾ ਦੋਖਾ ਉਤੋਂ ਨੂੰ ਅੰਤਮ ਸੰਸਕਾਰ ਨਹੀਂ ਕਰ ਪਾ ਰਹੇ ਕਿੱਦੜ ਜਾਣ ਉਹ ਵਿਚਾਰੇ ਅਸੀਂ ਉਹਦੇ ਸਦਾਤਾ ਤੇ ਚਾਹਦੇ ਆ ਜੱਦੀ ਰਾਤ ਨੂੰ ਅਸੀਂ ਇੱਥੇ ਕਿਉਂ ਬੈਠੇ ਹੋਏ ਆ ਇਸ ਲਈ ਬੈਠੇ ਹੋਏ ਆ ਕਿ ਪੰਜਾਬ ਨਹੀਂ ਬਚਣਾ ਕਰੇ ਆਓ ਤੁਸੀਂ ਜਾ ਕੇ ਪਿੰਡਾਂ 'ਚ ਵੇਖੋ ਸ਼ਹਿਰਾਂ 'ਚ ਵੇਖੋ ਪੰਜਾਬ ਕਿੱਥੇ ਰਹਿ ਗਿਆ ਪਰ ਜੇ ਚੜ ਕੇ ਆਓਗੇ ਉਹ ਭਾਵੇਂ ਪ੍ਰਸ਼ਾਸਨ ਹੋਵੇ ਭਾਵੇਂ ਮੋਦੀ ਹੋਵੇ ਭਾਵੇਂ ਐਸ ਹੋਵੇ ਭਾਵੇਂ ਐਸ ਨਹੀਂ ਕਰੂਗੇ ਤੱਕੱਕੀ ਹੋਣਾ ਔਰ ਇਹ ਲੀਡਰਾਂ ਲੋਡਰਾਂ ਨੇ ਨਹੀਂ ਕੁਝ ਕਰਨਾ ਇਹਨਾਂ ਨੂੰ ਕਰਤਾ ਮੇਲੇ ਦਾ ਘਰ ਆ ਲੱਗ ਜੀ ਕੋਈ ਬੰਦਾ ਆਇਆ ਉਨਾਂ ਦੀ ਪਾਰਟੀ ਦਾ ਆਇਆ ਹੋਵੇ ਸਮਝ ਰਹੇ ਕੱਲ ਉਹਦੀ ਇੱਕ ਹੱਤਿਆ ਹੋਈ ਵੀ ਆ ਕੱਲ ਦਾ ਖਤਲ ਹੋਇਆ ਇਹ ਅੱਜ ਤੱਕ ਕੋਈ ਬੰਦਾ ਨਹੀਂ ਆਇਆ ਸ਼ਰਮੀ ਨਹੀਂ ਹੁੰਦੀ ਮੈਨੂੰ ਕੋਈ ਫਿਕਰਫਕਾ ਨਹੀਂ ਆ ਸੋ ਪਲੀਜ਼ ਮਾਰਾ ਇਹਨੇ ਕਿਹਾ ਕਹਿੰਦੇ ਤੁਸੀਂ ਲੋਕ ਸੁਧਰ ਜੋ ਤੁਸੀਂ ਕੁਝ ਕਰੋਗੇ ਤਾਂ ਸ਼ਾਇਦ ਮੈਂ ਉੱਜੜ ਵੀ ਗਿਆ ਕਿ ਮੈਨੂੰ ਹੁਣੇ ਬਰਾੜ ਸਾਹਿਬ ਨੇ ਦੱਸਿਆ ਇਹਨਾਂ ਨੇ ਪਤਾ ਕੀਤਾ ਹੈ ਕਿ 24-25 ਸਾਲ ਤੋਂ ਪਰਿਵਾਰ ਇੱਥੇ ਰਹਿ ਰਿਹਾ ਸੀ 24-25 ਸਾਲ ਤੋਂ ਉਸ ਦੇ ਬਾਵਜੂਦ ਉਹਨਾਂ ਨੇ ਆਪਦੀ ਪ੍ਰਾਪਰਟੀ ਕੋਈ ਨਹੀਂ ਲਈ ਸੀ ਇਹਦੇ ਕਿਰਾਏ ਤੇ ਸੀ। ਉਹ ਸਟ੍ਰੈਪ ਦਾ ਕੰਮ ਕਰਦੇ ਸੀ। ਇਹਦਾ ਮਤਲਬ ਘਰੇ ਵੀ ਕੋਈ ਸੰਭਾਲ ਨਹੀਂਦਾ। ਔਰ ਪਤਾ ਨਹੀਂ ਲੱਗ ਰਿਹਾ ਉਹ ਕਿੱਥੋਂ ਦੇ ਸੀ। ਤੇ ਇਹ 24-25 ਸਾਲ ਵਾਲੇ ਬੰਦੇ ਐਂ ਗੁੰਮ ਹੋ ਸਕਦੇ ਨੇ। ਸਾਰਾ ਪਰਿਵਾਰ ਉਹ ਬੱਚੇ ਆਪ ਹੀ। ਅਜੇ ਤੇ ਨਵੇਂ ਆਏ ਨੇ ਉਹ ਕੀ ਕਰਨਗੇ? ਸਾਰੇ ਜਣੇ। ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ? ਇਕੱਲੇ ਪਰਨੇ ਨਹੀਂ। ਕੀ ਇਹਦਾ ਕੋਈ ਸਿਸਟਮ ਬਣਾਉਂਗੇ? ਸਿਸਟਮ ਕੀ ਬਣਾਣਾ ਹੈ? ਬਸ ਜਿਵੇਂ ਹਿਮਾਚਲ ਚ ਕਾਨੂੰਨ ਆ ਬਣਾਓ ਉਹ। ਸਾਨੂੰ ਇਹ ਪਤਾ ਹੋਵੇ ਜਿਹੜੇ ਬੰਦੇ ਆਏ ਕਿੱਥੋਂ ਦੇ ਆ ਇਹਨਾਂ ਦਾ ਐਡਰੈਸ ਕੀ ਹੈ ਇਹਨੂੰ ਚੱਕ ਕੇ ਕਿੱਥੋਂ ਲੈਣਾ ਹੈ ਜੇ